ਹੈਲੋ ਹੈਲੋ ਸਾਰੇ ਸੰਬੰਧ ਵਾਲੇ ਬੰਦੇ ਜੀ ਆਪਣਾ ਸੁੱਖ ਹੋਵੇ ਜੀ ਸਾਰੇ ਬਸ ਬੇ ਗੱਡੀ ਜਾ ਰਹੀ ਹੈ ਤੇ ਸਾਰੇ ਸਹੀ ਪਰੇ ਸ਼ਾਹ ਨਗਰ ਜਾ ਰਹੇ ਆ ਤੇ ਇਹੀ ਮੰਗਲ ਜਾ ਰਹੇ ਆ ਵੀ ਸਾਡੇ ਸ਼ਹਿਰ ਦੇ ਕਿਸੇ ਪਾਸੇ ਸਬਜੀ ਦੀ ਟਿੱਪਾ ਬਣੀ ਹੋਈ ਹੈ ਤੇ ਸਾਰੇ ਤੋਂ ਸ਼ਹਿਰ ਆ ਜਿਹੜਾ ਬਹੁਤ ਮਸ਼ਹੂਰ ਕਰਦੀ ਰਹਿੰਦਾ ਹੈ ਅਰਾ ਹੀ ਵੈਲਕਮ ਕਰਦੇ ਆ ਜੈ ਸ਼੍ਰੀ ਸ਼ਾਮ ਸਾਰੇ ਸ਼ਹਿਰ ਦੇ ਵਸਨੀਕਾਂ ਨੂੰ ਤੁਸੀਂ ਨਿਸ਼ਾਨ ਬਾਰੇ ਯਾਤਰਾ ਜੋ ਵੀ ਚੰਗ ਮੈਦਾਨ ਜਾ ਰਹੀ ਹੈ ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦੇ ਆ ਜਿਹੜੇ ਸਾਡੇ ਨਾਲ ਮੋਟਰ ਦਾ ਮੁੰਡਾ ਲਾ ਕੇ ਚੱਲਦੇ ਨੇ ਤੇ ਸਾਨੂੰ ਇੰਨਾ ਸਹੂਜ ਦਿੰਦੇ ਨੇ ਅਸੀਂ ਪ੍ਰਾਰਥਨਾ ਕਰਦੇ ਆ ਕਿ ਜਿਹੜਾ ਸਾਡਾ ਸ਼ਹਿਰ ਅਸਾਂ ਵਾਲਾ ਇਸੇ ਤਰ੍ਹਾਂ ਰਕੀਏ ਮੇਰੇ ਸਾਡੇ ਸਾਰੇ ਦਾ ਸਾਰੇ ਜਿੰਨੇ ਵੀ ਸੰਸਥਾਵਾਂ ਧਾਰਮਿਕ ਰਾਜਨੀਤਿਕ ਸਾਰੇ ਸਾਡੇ ਨਾਲ ਲੈ ਕੇ ਚੱਲਦੇ ਨੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ ਰਸਤੇ ਵਿੱਚ ਕਿਸੇ ਜਾਂ ਕਿ ਤੇ ਕਿਤੇ ਰਸਤੇ ਵਿੱਚ ਪਹਿਲਾਂ ਤਾਂ ਤੁਹਾਨੂੰ ਜਿਹੜਾ ਰਥ ਹੈ ਬਾਬਾ ਜੀ ਦਾ ਉਹ ਦੇਖਣਯੋਗ ਹੋਵੇਗਾ ਉਸ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾਇਆ ਹੋਇਆ ਤੇ ਜਿਹੜਾ ਦਿੱਲੀ ਤੋਂ ਮਸ਼ਹੂਰ ਬੈਂਡ ਉਹ ਵੀ ਹੈ ਤੇ ਰਸਤੇ 'ਚ ਥਾਂ-ਥਾਂ ਲੰਗਰ ਲੱਗਣਗੇ ਤੇ ਡੀਜੇ ਵੀ ਦਾ ਪ੍ਰਬੰਧ ਹੈ ਤੇ ਨਾਲ ਦੀ ਨਾਲ ਸ਼ਾਨ ਸਾਰੇ ਨੂੰ ਫਰੀਦ ਸੇਵਾ ਦਿੱਤੀ ਜਾ ਰਹੀ ਆ ਰਸਤੇ 'ਵੀ ਥਾਂ-ਥਾਂ ਦਾ ਲੰਗਰ ਨੇ ਤੇ ਪਾਣੀ ਦਾ ਪ੍ਰਬੰਧ ਖਾਣ ਜੀ ਦਾ ਸਾਰਾ ਕੁਝ ਪ੍ਰਬੰਧ ਹੈ ਸਾਰਾ ਉਹਤ ਪਰੇ ਸੰਗਤ ਜਾ ਰਹੀ ਆ ਵਾਪਸ ਆਉਣ ਦਾ ਕਿਸੇ ਕਿਸ ਵਾਪਸ ਵਾਸਤੇ ਵੀ ਅਸੀਂ ਬੱਸਾਂ ਤੇ ਕਾਰਾਂ ਕੀਤੀ ਹੋਈਆਂ ਨੇ ਹੁਣ ਵੀ ਜਿਹੜੀ ਸੰਗਤ ਨਹੀਂ ਚੱਲ ਸਕਦੀ ਉਹਨਾਂ ਵਾਸਤੇ ਅਸੀਂ ਬੱਸਾਂ ਤੇ ਕਾਰਾਂ ਦਾ ਇੰਦਿਆਂ ਪੂਰਾ ਪ੍ਰਬੰਧ ਕੀਤਾ ਹੋਇਆ ਚਲੋ ਚਲੋ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਸ਼ਾਮ ਮੇਰਾ ਨਾਮ ਸੇਵਾਸ਼ੀਲੀ ਪ੍ਰਧਾਨ ਮਛੜਾ ਸਾਹਿਬ ਸੋਸ਼ਲ ਵੈਲਫੇਅਰ ਸੰਟੀ ਐਨ ਜੀਓ ਸ਼੍ਰੀ ਮਛੜਾ ਸਾਹਿਬ ਅੱਜ ਅੱਜ ਸਮਰਾਲਾ ਇਹ ਇਲਾਕਾ ਵਾਸੀਆਂ ਵੱਲੋਂ ਇੱਕ ਬਹੁਤ ਹੀ ਵਿਸ਼ਾਲ ਤਰੰਗਾਂ ਕੱਢੀ ਆ ਰਹੀ ਆ